osho ਦੁਆਰਾ ਉਚਾਰਨ ਕੀਤੀ ਗਈ ਸ੍ਰੀ ਜਪਜੀ ਸਾਹਿਬ ਜੀ ਦੀ ਵਿਆਖਿਆ ਦੇ ਪੰਜਾਬੀ ਅਨੁਵਾਦ ਦਾ ਪੰਜਵਾਂ ਭਾਗ ਆਓ ਸਰਵਣ ਕਰੀਏ। ਇੱਕ ਓੰਕਾਰ ਸਤਨਾਮ। ਜਿਸ ਦੇ ਮਨ ਦੇ ਵਿੱਚ ਇਹ ਛਾ ਗਿਆ, ਉਹਨੂੰ ਕਾਹਦਾ ਭੈ? ਪਰਮਾਤਮਾ ਨੂੰ ਭੈ ਨਹੀਂ ਹੋ ਸਕਦਾ। ਕਾਹਦਾ ਭੈ ਹੋਵੇਗਾ? ਉਹ ਹੀ ਹੈ ਇਕੱਲਾ, ਉਸ ਤੋਂ ਇਲਾਵਾ ਕੋਈ ਵੀ ਨਹੀਂ। ਅਕਾਲ ਭੈ ਤੋਂ ਰਹਿਤ, ਵੈਰ ਤੋਂ ਰਹਿਤ, ਕਾਲ ਆਤੀਤ, ਅਕਾਲ ਮੂਰਤ, ਕਾਲਾਤੀਤ ਮੂਰਤੀ ਹੈ, ਸਮੇਂ ਦੇ ਪਾਰ ਹੈ। ਇਸ ਗੱਲ ਨੂੰ ਥੋੜ੍ਹਾ ਜਿਹਾ ਸਮਝ ਲਓ। ਸਮੇਂ ਦਾ ਅਰਥ ਹੁੰਦਾ ਹੈ ਬਦਲਾਅ, ਚੇਂਜ। ਜੇਕਰ ਕਿਸੇ ਚੀਜ਼ ਦੇ ਵਿੱਚ ਬਦਲਾਅ ਨਾ ਹੋਵੇ ਤਾਂ ਤੁਹਾਨੂੰ ਸਮੇਂ ਦਾ ਪਤਾ ਨਹੀਂ ਲੱਗੇਗਾ। ਘੜੀ ਦੇ ਵਿੱਚ ਵੀ ਸਮੇਂ ਦਾ ਪਤਾ ਤਾਂ ਲੱਗਦਾ ਹੈ ਕਿਉਂਕਿ ਸੂਈ ਘੁੰਮਦੀ ਹੈ। ਜੇਕਰ ਸੂਈ ਨਾ ਘੁੰਮੇ ਤਾਂ ਸਾਨੂੰ ਸਮੇਂ ਦਾ ਪਤਾ ਲੱਗੇ ਵੀ ਨਾ। ਚੀਜ਼ਾਂ ਬਦਲ ਰਹੀਆਂ ਹਨ, ਜਿਵੇਂ ਸੂਰਜ ਚੜ੍ਹਿਆ ਹੈ, ਫਿਰ ਦੁਪਹਿਰ ਹੋ ਗਈ, ਉਸ ਤੋਂ ਬਾਅਦ ਤਰਕਾਲਾਂ ਪੈ ਗਈਆਂ। ਜਿਵੇਂ ਬੱਚਾ ਸੀ ਫਿਰ ਉਹ ਜਵਾਨ ਹੋ ਗਿਆ, ਜਵਾਨ ਸੀ ਉਹ ਬੁੱਢਾ ਹੋ ਗਿਆ, ਤੰਦਰੁਸਤ ਬਿਮਾਰ ਹੋ ਗਿਆ ਤੇ ਬਿਮਾਰ ਤੰਦਰੁਸਤ ਹੋ ਗਿਆ, ਗਰੀਬ ਸੀ ਉਹ ਅਮੀਰ ਹੋ ਗਿਆ ਤੇ ਅਮੀਰ ਦਾ ਦਿਵਾਲਾ ਨਿਕਲ ਗਿਆ। ਇਹੀ ਸਭ ਬਦਲਾਅ ਹੈ। ਸਭ ਚੀਜ਼ਾਂ ਬਦਲ ਰਹੀਆਂ ਹਨ, ਨਦੀ ਵਹਿੰਦੀ ਜਾ ਰਹੀ ਹੈ। ਇਸ ਬਦਲਾਅ ਦੇ ਵਿੱਚ ਹੀ ਸਮਾਂ ਹੈ। ਸਮੇਂ ਦਾ ਅਰਥ ਹੁੰਦਾ ਹੈ ਦੋ ਤਬਦੀਲੀਆਂ ਦੇ ਵਿਚਕਾਰ ਵਾਲਾ ਫਾਸਲਾ। ਥੋੜ੍ਹਾ ਸੋਚੋ, ਜੇਕਰ ਅੱਜ ਸਵੇਰੇ ਤੁਸੀਂ ਉੱਠੋ ਅਤੇ ਸ਼ਾਮਾਂ ਤੱਕ ਕੁਝ ਵੀ ਘਟਨਾ ਨਾ ਵਾਪਰੇ, ਕੋਈ ਵੀ ਤਬਦੀਲੀ ਨਾ ਹੋਵੇ, ਸੂਰਜ ਰੁਕਿਆ ਹੀ ਰਵੇ, ਜਿੱਥੇ ਦਾ ਜਿੱਥੇ ਸੀ ਉੱਥੇ ਹੀ ਰਵੇ, ਤੁਹਾਡੀ ਉਮਰ ਓਨੀ ਹੀ ਬਣੀ ਰਵੇ ਜਿੰਨੀ ਸੀ, ਘੜੀ ਦੀ ਸੂਈ ਹਿੱਲੇ ਹੀ ਨਾ, ਰੁੱਖ ਵੀ ਬੁੱਢੇ ਨਾ ਹੋਣ, ਪੱਤੇ ਕੁਮਲਾਉਣ ਨਾ, ਸਭ ਠਹਿਰ ਜਾਵੇ, ਤਾਂ ਤੁਹਾਨੂੰ ਸਮੇਂ ਦਾ ਪਤਾ ਕਿਵੇਂ ਚੱਲੇਗਾ? ਸਮਾਂ ਹੋਵੇਗਾ ਹੀ ਨਹੀਂ। ਤੁਹਾਡੇ ਲਈ ਸਮੇਂ ਦਾ ਪਤਾ ਲੱਗਦਾ ਹੈ ਕਿਉਂਕਿ ਤੁਸੀਂ ਤਬਦੀਲੀ ਦੇ ਨਾਲ ਘਿਰੇ ਹੋਏ ਹੋ। ਪਰਮਾਤਮਾ ਦੇ ਲਈ ਕੋਈ ਸਮਾਂ ਨਹੀਂ, ਕਿਉਂਕਿ ਉਹ ਸਨਾਤਨ ਹੈ, ਸ਼ਾਸ਼ਵਤ ਹੈ, ਸਦਾ ਹੈ। ਉਹਦੇ ਲਈ ਕੁਝ ਵੀ ਤਬਦੀਲੀ ਨਹੀਂ ਹੋ ਰਹੀ ਹੈ, ਉਸ ਦੇ ਲਈ ਸਭ ਠਹਿਰਿਆ ਹੋਇਆ ਹੈ। ਤਬਦੀਲੀ ਤਾਂ ਅੰਨ੍ਹੀ ਅੱਖ ਦਾ ਅਨੁਭਵ ਹੈ, ਕਿਉਂਕਿ ਸਾਨੂੰ ਪੂਰੇ ਦਾ ਪੂਰਾ ਵਿਖਾਈ ਨਹੀਂ ਪੈ ਰਿਹਾ। ਜੇਕਰ ਸਾਨੂੰ ਪੂਰੇ ਦਾ ਪੂਰਾ ਵਿਖਾਈ ਪੈ ਜਾਵੇ ਤਾਂ ਸਾਡੇ ਲਈ ਬਦਲਾਅ ਸਮਾਪਤ ਹੋ ਜਾਵੇ। ਬਦਲਾਅ ਦੇ ਸਮਾਪਤ ਹੁੰਦਿਆਂ ਹੀ ਸਮਾਂ ਗੁਆਚ ਜਾਂਦਾ ਹੈ। ਸਮਾਂ ਤਾਂ ਸਿਰਫ ਤਬਦੀਲੀ ਨੂੰ ਨਾਪਣ ਦਾ ਸਾਧਨ ਹੈ। ਪਰਮਾਤਮਾ ਲਈ ਸਭ ਜਿਉਂ ਦਾ ਤਿਉਂ ਹੈ, ਕੁਝ ਵੀ ਬਦਲਦਾ ਨਹੀਂ।
ਸਭ ਠਹਿਰਿਆ ਹੋਇਆ ਹੈ। ਕਾਲ ਅਤੀਤ ਅਕਾਲ ਮੂਰਤ ਅਜੂਨੀ ਸੈਭੰ। ਉਹ ਕਿਸੇ ਯੋਨੀ ਤੋਂ ਪੈਦਾ ਨਹੀਂ ਹੁੰਦਾ। ਪਰਮਾਤਮਾ ਦਾ ਨਾ ਤਾਂ ਕੋਈ ਪਿਤਾ ਹੈ ਤੇ ਨਾ ਹੀ ਕੋਈ ਮਾਤਾ ਹੈ, ਅਤੇ ਜਿਹੜਾ ਵੀ ਯੋਨੀ ਤੋਂ ਪੈਦਾ ਹੁੰਦਾ ਹੈ ਉਹ ਬਦਲਾਓ ਦੀ ਦੁਨੀਆ ਦੇ ਵਿੱਚ ਪ੍ਰਵੇਸ਼ ਕਰ ਜਾਂਦਾ ਹੈ। ਤੁਹਾਨੂੰ ਵੀ ਆਪਣੇ ਅੰਦਰ ਉਸੇ ਨੂੰ ਲੱਭਣਾ ਹੈ ਜਿਹੜਾ ਯੋਨੀ ਤੋਂ ਰਹਿਤ ਹੈ। ਇਹ ਦੇਹ ਤਾਂ ਜਨਮੀ ਹੈ, ਮਰੇਗੀ। ਇਹ ਦੇਹ ਤਾਂ ਦੋ ਸਰੀਰਾਂ ਦੇ ਮਿਲਣ ਤੋਂ ਬਣੀ ਹੈ, ਖਿੰਡ ਜਾਵੇਗੀ। ਜਦ ਉਹ ਦੋ ਸਰੀਰ ਹੀ ਖਿੰਡ ਗਏ ਤਾਂ ਇਹ ਦੇਹ ਕਿਵੇਂ ਬਚੇਗੀ ਜਿਹੜੀ ਉਹਨਾਂ ਦੇ ਨਾਲ ਮਿਲ ਕੇ ਬਣੀ ਹੈ? ਲੇਕਿਨ ਉਸ ਦੇ ਅੰਦਰ ਯੋਨੀ ਵੀ ਹੈ, ਜਿਹੜਾ ਗਰਭ 'ਚ ਆਇਆ, ਜਿਹੜਾ ਗਰਭ ਤੋਂ ਪਹਿਲਾਂ ਸੀ। ਜੋ ਹੁਣੇ ਛੱਡ ਦੇਵੇ ਤਾਂ ਦੇਹ ਮੁਰਦੇ ਵਾਂਗ ਪਈ ਰਹਿ ਜਾਵੇਗੀ। ਇਸ ਦੇਹ ਦੇ ਅੰਦਰ ਕਾਲ ਅਤੀਤ ਨੇ ਪ੍ਰਵੇਸ਼ ਕੀਤਾ ਹੈ। ਅਕਾਲ ਪੁਰਖ ਇਸ ਦੇਹ ਦੇ ਅੰਦਰ ਵੀ ਮੌਜੂਦ ਹੈ। ਇਹ ਸਰੀਰ ਉਸ ਦਾ ਜਿਵੇਂ ਕੱਪੜਾ ਮਾਤਰ ਹੈ, ਇੱਕ ਘਰ ਹੈ ਜਿਹਦੇ ਵਿੱਚ ਉਹ ਠਹਿਰ ਗਿਆ। ਲੇਕਿਨ ਜਦ ਤੁਸੀਂ ਉਸ ਨੂੰ ਆਪਣੇ ਅੰਦਰ ਪਾਓਗੇ, ਭਾਵ ਲੱਭ ਲਓਗੇ, ਤਦ ਹੀ ਤੁਸੀਂ ਨਾਨਕ ਦੀ ਬਾਣੀ ਨੂੰ ਸਮਝ ਸਕੋਗੇ। ਤੁਸੀਂ ਆਪਣੇ ਅੰਦਰ ਹੀ ਉਸ ਨੂੰ ਲੱਭਣਾ ਹੈ, ਜਿਹੜਾ ਨਾ ਪਰਿਵਰਤਿਤ ਹੁੰਦਾ ਹੈ ਤੇ ਨਾ ਹੀ ਬਦਲਦਾ ਹੈ।